ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲੈਣ। ਬਾਕੀ ਬੈਲ ਜੀ ਦਬਾ ਦਿਆ ਕਰੋ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਵੇ। ਬਾਕੀ ਭੈਣ ਭਰਾ ਵੀਡੀਓ ਬਹੁਤ ਦੇਖਦੇ ਆ, ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਆ। ਬਾਕੀ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤੇ ਅੱਗੇ ਹੋਰ ਭੈਣ ਭਰਾਵਾਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਵੀਡੀਓ ਵਿੱਚ ਕੋਈ ਕਮੀ ਪੇਸ਼ੀ ਲੱਗੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਜਿਹੜੀ ਆਪਣੀ ਅੱਜ ਦੀ ਵੀਡੀਓ ਉਹ ਆ, ਨਿੱਕੀ ਉਮਰ ਦੇ ਵਿੱਚ ਚਿੱਟੇ ਹੋਣ ਤੋਂ ਵਾਲਾਂ ਨੂੰ ਕਿਵੇਂ ਬਚਾਇਆ ਜਾ ਸਕਦਾ ਵਾ। ਸਭ ਤੋਂ ਪਹਿਲਾਂ ਤੇ ਆਪਾਂ ਜਿਹੜੀ ਗੱਲ ਆ ਉਹ ਕਰਾਂਗੇ ਕਿ ਵਾਲ ਚਿੱਟੇ ਕਦੋਂ ਤੇ ਕਿਵੇਂ ਹੁੰਦੇ ਆ। ਵਾਲ ਜਿਹੜੇ ਚਿੱਟੇ ਆ, ਬਹੁਤ ਤਰੀਕੇ ਅਲੱਗ-ਅਲੱਗ ਨਾਲ ਚਿੱਟੇ ਹੁੰਦੇ ਆ, ਕਿਉਂਕਿ ਕਈਆਂ ਦੇ ਇਹ ਖਾਨਦਾਨੀ ਹੁੰਦੇ ਆ ਕਿ ਉਹਨਾਂ ਦੀ ਬਹੁਤ ਛੋਟੀ ਉਮਰ ਦੇ ਵਿੱਚ ਵਾਲ ਚਿੱਟੇ ਹੋ ਜਾਂਦੇ ਆ, ਤੇ ਕਈਆਂ ਨੂੰ ਕਿਸੇ ਨਾ ਕਿਸੇ ਪ੍ਰੋਬਲਮ ਤੋਂ, ਜਿੱਦਾਂ ਮੰਨ ਲਓ ਕੋਈ ਅੰਦਰ ਦੇ ਵਿੱਚ ਕੋਈ ਅੰਦਰੂਨੀ ਬਿਮਾਰੀ, ਉਹਦੇ ਕਾਰਨ ਹੋ ਜਾਂਦੇ ਆ। ਪਰ ਜ਼ਿਆਦਾਤਰ ਲੋਕਾਂ ਨੂੰ ਜਿਹੜੇ ਵਾਲ ਚਿੱਟੇ ਆ, ਉਹ ਅੱਜ ਕੱਲ ਅਸੀਂ ਜਿਹੜੇ ਵੰਨ ਸਵੰਨੇ ਸ਼ੈਂਪੂ, ਕੈਮੀਕਲ ਵਾਲੇ ਤੇਲ ਤੇ ਜਿਹੜੇ ਅਸੀਂ ਪਾਰਲਰ ਤੋਂ ਜਾ ਕੇ ਅਲੱਗ-ਅਲੱਗ ਤਰ੍ਹਾਂ ਦੇ ਟਰੀਟਮੈਂਟ ਕਰਵਾਉਂਦੇ ਆ, ਉਹਨਾਂ ਦੇ ਨਾਲ ਹੁੰਦੇ ਆ। ਛੋਟੀ ਉਮਰ ਦੇ ਵਿੱਚ ਵਾਲ ਚਿੱਟੇ ਹੋਣਾ ਬਹੁਤ ਹੈਰਾਨੀ ਦੀ ਗੱਲ ਹੁੰਦੀ ਆ, ਕਿਉਂਕਿ ਉਮਰ ਹੁੰਦੀ ਇੱਕ ਵਾਲ ਚਿੱਟੇ ਹੋਣ ਦੀ। ਇੱਕ ਉਮਰ ਦੇ ਬਾਅਦ ਜਾ ਕੇ ਜਦੋਂ ਸਾਡੇ ਵਾਲ ਚਿੱਟੇ ਹੁੰਦੇ ਆ ਤੇ ਸਾਨੂੰ ਆਪ ਨੂੰ ਹੀ ਚੰਗਾ ਲੱਗਦਾ, ਪਰ ਜੇ ਛੋਟੀ ਉਮਰ ਦੇ ਵਿੱਚ ਸਾਡੇ ਵਾਲ ਚਿੱਟੇ ਹੋ ਜਾਣ ਤੇ ਸਾਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਵਾਲਾਂ ਦੇ ਨਾਲ ਸਾਡੀ ਖੂਬਸੂਰਤੀ ਜੁੜੀ ਹੋਈ ਆ, ਖਾਸ ਕਰਕੇ ਭੈਣਾਂ ਦੀ। ਆਦਮੀਆਂ ਦੀ ਵੀ ਖੂਬਸੂਰਤੀ ਜੁੜੀ ਹੋਈ ਆ, ਪਰ ਫਿਰ ਵੀ ਆਦਮੀ ਕਿਤੇ ਨਾ ਕਿਤੇ ਜ਼ਿਆਦਾਤਰ ਜਿਹੜੇ ਹੁੰਦੇ ਆ ਸਰਦਾਰ ਹੋਣ ਤੇ ਉਹਨਾਂ ਨੂੰ ਪੱਗ ਬੰਨ੍ਹ ਲੈਂਦੇ ਆ, ਜਾਂ ਫਿਰ ਕਈ ਆਪਣੇ ਵਾਲ ਜਿਹੜੇ ਆ ਛੋਟੇ ਹੁੰਦੇ ਆ, ਕਲਰ ਕਰਵਾ ਲੈਂਦੇ ਆ। ਪਰ ਭੈਣਾਂ ਨੂੰ ਜਿਹੜਾ ਇਹ ਬਿਲਕੁਲ ਪਸੰਦ ਨਹੀਂ ਹੁੰਦਾ ਕਿ ਸਾਡੇ ਵਾਲ ਚਿੱਟੇ ਹੋਣ। ਕਈ ਵੀਰਾਂ ਨੂੰ ਵੀ ਨਹੀਂ ਪਸੰਦ ਹੁੰਦਾ ਵਾ। ਆਪਾਂ ਕਰਦੇ ਕੀ ਆ ਕਿ ਜਦੋਂ ਸਾਡੇ ਵਾਲ ਥੋੜੇ ਜਿਹੇ ਚਿੱਟੇ ਹੋਣ ਲੱਗਦੇ ਆ ਤੇ ਅਸੀਂ ਉਦੋਂ ਹੀ ਬਹੁਤ ਤਰ੍ਹਾਂ ਦੇ ਕੈਮੀਕਲ ਵਾਲੇ ਪ੍ਰੋਡਕਟ ਜਿਹੜੇ ਇਸਤੇਮਾਲ ਕਰਨ ਲੱਗ ਪੈਂਦੇ ਆ। ਮੰਨ ਲਓ ਜੇ ਸਾਡੇ ਸਿਰ ਦੇ ਵਿੱਚ 100 ਵਾਲ ਚਿੱਟਾ ਵਾ ਤੇ ਸਾਨੂੰ ਲੱਗਦਾ ਕਿ ਅਸੀਂ ਬਹੁਤ ਜ਼ਿਆਦਾ ਬੁੱਢੜੇ ਹੋ ਗਏ ਆ। ਸਾਡੀ ਜਿਹੜਾ ਅਸੀਂ ਆਪਣੇ ਆਪ ਨੂੰ ਵਾਲਾਂ ਦੇ ਚਿੱਟੇ ਹੋਣ ਨਾਲ ਜੋੜ ਕੇ ਵੇਖਦੇ ਆ ਬੁਢਾਪੇ ਵੱਲ ਨੂੰ, ਪਰ ਇਹ ਬਿਲਕੁਲ ਏਦਾਂ ਨਹੀਂ ਆ। ਵਾਲ ਜਿਹੜੇ ਆ, ਸਾਡੇ ਵਾਲਾਂ ਦੀ ਗਿਣਤੀ ਅਸੀਂ ਕਰ ਹੀ ਨਹੀਂ ਸਕਦੇ ਆ। ਸਾਡੇ ਵਾਲਾਂ ਵਿੱਚ ਜੇ ਦੋ ਚਾਰ ਵਾਲ ਵੀ ਚਿੱਟੇ ਆ ਤੇ ਕੋਈ ਗੱਲ ਨਹੀਂ ਆ, ਘਬਰਾਉਣ ਦੀ ਕੋਈ ਲੋੜ ਨਹੀਂ ਆ। ਪਰ ਅਸੀਂ ਦੂਸਰਿਆਂ ਤੋਂ ਜਿੱਦਾਂ ਸੁਣਦੇ ਆ ਕਿ ਲੈ ਸੂਟ ਤੇ ਬੜਾ ਸੋਹਣਾ ਪਾਇਆ ਪਰ ਵਾਲ ਤੇ ਚਿੱਟੇ ਆ, ਮਾੜਾ ਕਲਰ ਹੀ ਕਰ ਲੈਣਾ ਸੀ। ਭੈਣ ਭਰਾ ਏਦਾਂ ਸਲਾਹ ਜਦੋਂ ਦੇ ਦਿੰਦੇ ਤੇ ਸਾਨੂੰ ਆਪਣੇ ਆਪ ਨੂੰ ਇੱਕ ਲੱਗਦਾ ਵਾ ਕਿ ਨਹੀਂ, ਸਾਨੂੰ ਵੀ ਵਾਲ ਕਲਰ ਕਰਕੇ ਰੱਖਣੇ ਚਾਹੀਦੇ ਆ, ਕਿਸੇ ਨੇ ਮੈਨੂੰ ਏਦਾਂ ਟੋਕਿਆ ਵਾ, ਮੈਨੂੰ ਚੰਗਾ ਨਹੀਂ ਲੱਗਾ। ਤੇ ਅਸੀਂ ਦੂਸਰੀ ਵਾਰ ਜਦੋਂ ਅਗਲੇ ਨੂੰ ਮਿਲਦੇ ਆ ਤੇ ਵਾਲਾਂ ਨੂੰ ਕਲਰ ਕਰਕੇ ਮਿਲਦੇ ਆ। ਇਹੋ ਜਿਹੀ ਕੋਈ ਗੱਲ ਨਹੀਂ ਆ। ਵਾਲ ਜਿਹੜੇ ਆ, ਜੇ ਤੁਹਾਡੇ ਚਿੱਟੇ ਹੋਣ ਡਏ ਆ, ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਆ। ਜੇ ਤੁਹਾਡੇ ਵਾਲ ਘਬਰਾਉਣ ਦੀ ਤੁਹਾਨੂੰ ਉਦੋਂ ਲੋੜ ਆ ਜੇ ਤੁਹਾਡੇ ਵਾਲ ਛੋਟੀ ਉਮਰ ਦੇ ਵਿੱਚ ਜੇ ਸਾਡੇ ਵਾਲ ਚਿੱਟੇ ਹੁੰਦੇ ਆ ਤੇ ਤਾਂ ਸਾਨੂੰ ਘਬਰਾਉਣ ਦੀ ਲੋੜ ਹੁੰਦੀ ਆ, ਕਿਉਂਕਿ ਛੋਟੀ ਉਮਰ 'ਚ ਵਾਲ ਚਿੱਟੇ ਹੋਣਾ ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ। ਪਰ ਅੱਜ ਕੱਲ੍ਹ ਆਮ ਬੱਚਿਆਂ ਦੇ ਵਿੱਚ ਵਾਲ ਜਿਹੜੇ ਆ, 10-10, 12-12 ਸਾਲ ਦੇ ਬੱਚਿਆਂ ਦੇ ਵਾਲ ਚਿੱਟੇ ਹੋਣ ਡਏ ਆ। ਉਹ ਵਾ ਸਾਡੇ ਕੈਮੀਕਲ ਵਾਲੇ ਅਸੀਂ ਜਿਹੜੇ ਜ਼ਿਆਦਾ ਸ਼ੈਂਪੂ ਇਸਤੇਮਾਲ ਕਰਦੇ ਆ, ਕੈਮੀਕਲ ਵਾਲੇ ਤੇਲ ਇਸਤੇਮਾਲ ਕਰਦੇ, ਉਹਦੇ ਨਾਲ। ਤੇ ਕੁਛ ਸਾਡੇ ਵਾਲ ਚਿੱਟੇ ਇਸ ਲਈ ਹੁੰਦੇ ਆ ਕਿ ਅਸੀਂ ਖਾਣ ਪੀਣ ਦਾ ਚੰਗਾ ਧਿਆਨ ਨਹੀਂ ਰੱਖਦੇ ਆ, ਇਸ ਲਈ ਵੀ। ਦੂਸਰੀ ਗੱਲ ਆ ਕਿ ਵਾਲਾਂ ਦੇ ਵਿੱਚ ਤੁਸੀਂ ਘਰ ਦੀ ਬਣਾਈਆਂ ਹੋਈਆਂ ਚੀਜ਼ਾਂ ਲਗਾਓ। ਅਸੀਂ ਕੀ ਕਰਦੇ ਆ, ਬਾਜ਼ਾਰ ਤੋਂ ਜਿਹੜੇ ਤੇਲ ਦੀ ਜ਼ਿਆਦਾ ਐਡ ਹੁੰਦੀ ਆ, ਅਸੀਂ ਉਹ ਤੇਲ ਮੰਗਾ ਲੈਂਦੇ ਆ, ਅਸੀਂ ਉਹ ਤੇਲ ਵਾਲਾਂ 'ਚ ਇਸਤੇਮਾਲ ਕਰਦੇ ਆ, ਜਿਹਦੇ ਨਾਲ ਸਾਡੇ ਵਾਲ ਜਿਹੜੇ ਆ ਚਿੱਟੇ ਹੋਣ ਡੈ ਪੈਂਦੇ ਆ। ਛੋਟੀ ਉਮਰ ਦੇ ਵਿੱਚ ਅਗਰ ਤੁਹਾਡੇ ਵਾਲ ਚਿੱਟੇ ਹੁੰਦੇ ਆ ਤੇ ਤੁਸੀਂ ਦੇਖੋ, ਸਭ ਤੋਂ ਪਹਿਲਾਂ ਸਾਨੂੰ ਇਹ ਗੱਲ ਸਮਝਣੀ ਹੋਊਗੀ ਕਿ ਇਹੋ ਜਿਹੀ ਕੋਈ ਚੀਜ਼ ਨਹੀਂ ਬਣੀ ਆ ਜਿਹੜੀ ਤੁਹਾਡੇ ਵਾਲਾਂ ਨੂੰ ਕਾਲਾ ਕਰੇ। ਕੁਛ ਦਿਨਾਂ ਵਾਸਤੇ ਕੋਈ ਵੀ ਚੀਜ਼ ਤੁਹਾਡੇ ਵਾਲਾਂ ਨੂੰ ਕਾਲਾ ਕਰ ਸਕਦੀ ਹੈ, ਪਰ ਜਦੋਂ ਵਾਲਾਂ ਦੇ ਜਿਹੜੇ ਮੁੱਢ ਨਵੇਂ ਨਿਕਲਦੇ ਤੇ ਉਹ ਮੁੱਢ ਜਿਹੜੇ ਚਿੱਟੇ ਹੀ ਨਿਕਲਣੇ ਆ। ਸਭ ਤੋਂ ਪਹਿਲਾਂ ਤਾਂ ਸਾਨੂੰ ਇਸ ਚੀਜ਼ ਦਾ ਧਿਆਨ ਰੱਖਣਾ ਹੋਊਗਾ ਕਿ ਇਹੋ ਜਿਹੀ ਕੋਈ ਚੀਜ਼ ਨਹੀਂ ਬਣੀ। ਛੋਟੀ ਉਮਰ ਦੇ ਵਿੱਚ ਤੇ ਜੇ ਤੁਹਾਡੇ ਵਾਲ ਚਿੱਟੇ ਹੁੰਦੇ ਆ ਤੇ ਤੁਸੀਂ ਉਹਦਾ ਜਿਹੜਾ ਵਾ ਸਭ ਤੋਂ ਪਹਿਲਾਂ ਇਹ ਦੇਖੋ, ਕਿਤੇ ਸਾਡੇ ਖਾਨਦਾਨੀ ਵਾਲ ਤੇ ਨਹੀਂ ਚਿੱਟੇ ਹੁੰਦੇ। ਹੁੰਦਾ ਕਦੀ ਕਦੀ ਕਿ ਕਈਆਂ ਦੇ ਏਦਾਂ ਹੁੰਦਾ ਕਿ ਪਹਿਲਾਂ ਤੋਂ ਹੀ ਜਿਹੜੇ ਪਰਿਵਾਰ ਦੇ ਵਿੱਚ ਪਿਛਲੇ ਮੰਮੀ, ਨਾਨੀ ਆ, ਇਹਨਾਂ ਦੇ ਵਾਲ ਚਿੱਟੇ ਹੁੰਦੇ ਆ ਤੇ ਬੱਚੇ ਜਿਹੜੇ ਆ ਉਹਨਾਂ ਤੇ ਚੱਲ ਜਾਂਦੇ ਆ। ਜੇ ਏਦਾਂ ਨਹੀਂ ਆ ਤੇ ਇਹਦਾ ਮਤਲਬ ਕਿ ਤੁਹਾਡੇ ਬੱਚੇ ਨੂੰ ਕਿਸੇ ਨਾ ਕਿਸੇ ਚੀਜ਼ ਦੀ ਕਮੀ ਆ। ਤੁਸੀਂ ਇੱਕ ਵਾਰੀ ਡਾਕਟਰ ਦੀ ਰਾਏ ਜ਼ਰੂਰ ਲਓ ਛੋਟੀ ਉਮਰ ਦੇ ਵਿੱਚ। ਪਰ ਜਿੱਥੋਂ ਤੱਕ ਡਾਕਟਰ ਵੀ ਉਹਨਾਂ ਨੂੰ ਦਵਾਈ ਵੀ ਦੇਣਗੇ, ਪਰ ਇਹ ਵਾਲ ਜਿਹੜੇ ਆ ਜਿਨ੍ਹਾਂ ਦੇ ਚਿੱਟੇ ਹੋਣ ਡੈ ਪੈਂਦੇ ਆ, ਉਹ ਕੋਈ ਰੋਕਥਾਮ ਨਹੀਂ ਹੁੰਦੀ। ਲਾਸਟ ਆਪਾਂ ਕਰਦੇ ਕਿ ਜਦੋਂ ਕਿਸੇ ਬੱਚੇ ਦਾ ਵਿਆਹ ਹੁੰਦਾ ਤੇ ਆਪਾਂ ਉਹਨਾਂ ਨੂੰ ਪਾਰਲਰ ਤੋਂ ਉਹਨਾਂ ਦੇ ਵਾਲ ਜਿਹੜੇ ਕਲਰ ਕਰਵਾ ਦਿੰਦੇ ਆ। ਉਹ ਜਿਹੜੇ ਕਲਰ ਕਰਵਾਉਂਦੇ ਉਹ ਹੋਰ ਚਿੱਟੇ ਹੋਣ ਲੱਗ ਪੈਂਦੇ ਆ। ਜੇ ਤੁਹਾਡੇ ਵਾਲ ਛੋਟੀ ਉਮਰ ਦੇ ਵਿੱਚ ਚਿੱਟੇ ਹੋਣ ਡਏ ਆ, ਉਹਦਾ ਸਭ ਤੋਂ ਵਧੀਆ ਜਿਹੜਾ ਇਲਾਜ ਵਾ, ਉਹ ਵਾ ਤੁਸੀਂ ਜਿੰਨਾ ਵੀ ਹੋ ਸਕੇ ਆਂਵਲਾ ਖਾਓ, ਆਂਵਲੇ ਦਾ ਇਸਤੇਮਾਲ ਕਰੋ। ਕਿਉਂ? ਸਭ ਤੋਂ ਪਹਿਲਾਂ ਸਾਨੂੰ ਆਪਣੇ ਖਾਣ ਪੀਣ ਦੇ ਵਿੱਚ ਆਂਵਲਿਆਂ ਦਾ ਇਸਤੇਮਾਲ ਕਰਨਾ ਹੋਊਗਾ। ਕਦੀ ਕਦੀ ਅਸੀਂ ਕਈ ਜਗ੍ਹਾ ਆਂਵਲੇ ਬੋਲਦੇ, ਕਈ ਜਗ੍ਹਾ ਔਲੇ ਬੋਲਦੇ ਆ।
ਔਲੇ ਜਿਹੜੇ ਹੁੰਦੇ ਆ, ਆਂਵਲੇ, ਉਹ ਖਾਣ ਦੇ ਵਿੱਚ ਕੜਵੇ ਹੁੰਦੇ ਆ, ਪਰ ਉਹਨਾਂ ਦਾ ਇਹ ਮਤਲਬ ਨਹੀਂ ਆ ਕਿ ਕੜਵੇ ਆ ਤੇ ਅਸੀਂ ਖਾਣੇ ਨਹੀਂ ਆ। ਸਿਆਣੇ ਕਹਿੰਦੇ ਆ ਕਿ ਔਲੇ ਦਾ ਖਾਧਾ ਤੇ ਸਿਆਣੇ ਦਾ ਆਖਿਆ ਬਾਅਦ ਚ ਪਤਾ ਲੱਗਦਾ ਵਾ। ਔਲੇ ਜਿਹੜੇ ਆ, ਤੁਸੀਂ ਉਹਨੂੰ ਅਚਾਰ ਬਣਾ ਕੇ ਖਾ ਲਓ। ਔਲੇ ਜਿਹੜੇ ਆ, ਤੁਸੀਂ ਉਹਦਾ ਮੁਰੱਬਾ ਬਣਾ ਕੇ ਖਾ ਲਓ। ਔਲੇ ਜਿਹੜੇ ਆ, ਤੁਸੀਂ ਉਹਦਾ ਜੂਸ ਕੱਢ ਕੇ ਪੀ ਲਓ। ਫਿਰ ਜੇ ਔਲਿਆਂ ਨੂੰ ਤੁਸੀਂ ਸੁਕਾ ਕੇ ਉਹਦੀਆਂ ਕੈਂਡੀਆਂ ਬਣਾ ਲਓ, ਉਹ ਤੁਸੀਂ ਵੀ ਖਾ ਸਕਦੇ ਆ। ਬਹੁਤ ਟੇਸਟੀ ਲੱਗਦੀਆਂ, ਬੱਚੇ ਵੀ ਖਾਊਗੇ। ਇਹੋ ਜਿਹੀ ਕੋਈ ਗੱਲ ਨਹੀਂ ਕਿ ਉਹਨੂੰ ਕੋਈ ਨਹੀਂ ਖਾਊਗਾ। ਸਭ ਤੋਂ ਪਹਿਲਾਂ ਤੁਸੀਂ ਔਲਿਆਂ ਦਾ ਜ਼ਿਆਦਾ ਤੋਂ ਜ਼ਿਆਦਾ ਖਾਣ 'ਚ ਇਸਤੇਮਾਲ ਕਰੋ। ਦੂਸਰੀ ਗੱਲ ਆ, ਧੁੱਪ ਜ਼ਰੂਰ ਲਓ। ਅਸੀਂ ਕੀ ਕਰਦੇ ਹਾਂ, ਅਸੀਂ ਧੁੱਪ ਨਹੀਂ ਲੈਂਦੇ ਆ, ਇਸ ਕਰਕੇ ਵੀ ਸਾਡੇ ਜਿਹੜੇ ਵਾਲਾਂ ਤੇ ਬਹੁਤ ਜ਼ਿਆਦਾ ਫਰਕ ਜਿਹੜਾ ਵਾ ਪੈਂਦਾ ਵਾ। ਜਦੋਂ ਅਸੀਂ ਧੁੱਪ ਨਹੀਂ ਲੈਂਦੇ, ਸਾਨੂੰ ਵਿਟਾਮਿਨ ਡੀ ਨਹੀਂ ਮਿਲਦਾ, ਉਹਦੇ ਨਾਲ ਜਿਹੜੇ ਸਾਡੇ ਵਾਲ ਆ ਝੜਦੇ ਵੀ ਆ ਤੇ ਚਿੱਟੇ ਵੀ ਹੁੰਦੇ ਆ। ਤੀਸਰੀ ਗੱਲ ਇਹ ਵਾ ਕਿ ਤੁਸੀਂ ਮੌਸਮੀ ਜਿਹੜੇ ਫਲ ਆ, ਜੇ ਤੁਹਾਡੀ ਮਤਲਬ ਕਿ ਪਹੁੰਚ ਚ ਵਾ, ਤੇ ਤੁਸੀਂ ਮੌਸਮੀ ਫਲ ਜਿਹੜੇ ਆ ਤੁਸੀਂ ਜ਼ਰੂਰ ਖਾਇਆ ਕਰੋ, ਉਹਨਾਂ ਨਾਲ ਵੀ ਬਹੁਤ ਫਰਕ ਪੈਂਦਾ। ਬਾਕੀ ਹੁਣ ਦੇ ਜਿਹੜੇ ਬੱਚੇ ਆ, ਉਹ ਘਰ ਦੀ ਰੋਟੀ ਘੱਟ ਖਾਂਦੇ ਤੇ ਬਾਹਰ ਦੇ ਸਮਾਨ ਜ਼ਿਆਦਾ ਖਾਂਦੇ, ਇਸ ਕਰਕੇ ਵੀ ਉਹਨਾਂ ਦੇ ਵਾਲਾਂ ਤੇ ਜਿਹੜਾ ਬਹੁਤ ਜ਼ਿਆਦਾ ਅਸਰ ਹੁੰਦਾ। ਪਹਿਲਾਂ ਏਦਾਂ ਨਹੀਂ ਸੀ ਹੁੰਦਾ, ਪਹਿਲਾਂ ਲੋਕੀ ਘਰ ਦਾ ਹੀ ਸਮਾਨ ਖਾਂਦੇ ਸੀ, ਸਰੋਂ ਦੇ ਤੇਲ ਦਾ ਇਸਤੇਮਾਲ ਕਰਦੇ ਸੀ। ਉਦੋਂ ਵੰਨ ਸਵੰਨੇ ਤੇਲ ਨਹੀਂ ਸੀ ਹੁੰਦੇ, ਲੋਕਾਂ ਦੇ ਵਾਲ ਛੇਤੀ ਚਿੱਟੇ ਨਹੀਂ ਸੀ ਹੁੰਦੇ, ਜਿੰਨੀ ਛੇਤੀ ਹੁਣ ਚਿੱਟੇ ਹੁੰਦੇ ਆ ਵਾਲ। ਆਪਣੇ ਖਾਣ ਵਿੱਚ ਹਰੀਆਂ ਸਬਜ਼ੀਆਂ ਦਾ ਜ਼ਰੂਰ ਇਸਤੇਮਾਲ ਕਰੋ, ਬੱਚਿਆਂ ਨੂੰ ਹਰੀਆਂ ਸਬਜ਼ੀਆਂ ਵੱਲ ਜ਼ਿਆਦਾ ਧਿਆਨ ਦਿਓ। ਤੀਸਰੀ ਗੱਲ ਆ ਕਿ ਜੇ ਤੁਸੀਂ ਥੋੜ੍ਹੀ ਵੱਡੇ ਹੋਣ ਦੇ ਤੇ ਤੁਹਾਨੂੰ ਤੁਹਾਡੇ ਸਿਰ ਦੇ ਵਿੱਚ 10 ਤੋਂ 15 ਵਾਲ ਚਿੱਟੇ, ਤੇ ਤੁਹਾਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਗੀ ਕਿ ਮੈਂ ਮਤਲਬ ਕਿ ਵਾਲ ਮੇਰੇ ਚਿੱਟੇ ਹੋਣ ਡਏ ਆ। ਇਹ ਕੋਈ ਵੱਡੀ ਗੱਲ ਨਹੀਂ ਆ। ਸਾਡੇ ਸਿਰ ਦੇ ਵਿੱਚ ਇੰਨੇ ਕੁ ਵਾਲ ਹੁੰਦੇ ਆ ਕਿ ਜੇ ਉਹਦੇ ਵਿੱਚ 10-15 ਵਾਲ ਚਿੱਟੇ ਹੋਣਗੇ ਵੀ ਤੇ ਉਹਨਾਂ ਦਾ ਕੋਈ ਖਾਸ ਪਤਾ ਨਹੀਂ ਲੱਗਦਾ ਵਾ। ਤੁਸੀਂ ਇਹਨੂੰ ਆਪਣੀ ਉਮਰ ਦੇ ਨਾਲ ਜੋੜ ਕੇ ਨਾ ਵੇਖਿਆ ਕਰੋ। ਵਾਲ ਚਿੱਟੇ ਹੋਣ ਨਾਲ ਤੁਹਾਡੀ ਉਮਰ ਵੱਡੀ ਨਹੀਂ ਲੱਗਦੀ ਆ, ਕਿਉਂਕਿ ਉਹ ਤੁਹਾਡੇ ਫੇਸ ਤੋਂ ਹੀ ਪਤਾ ਲੱਗ ਜਾਂਦਾ ਕਿ ਤੁਸੀਂ ਕਿੰਨੀ ਉਮਰ ਦੇ ਆ। ਅਸਲ ਦੇ ਵਿੱਚ ਅਸੀਂ ਕਰਦੇ ਕਿ ਜੇ ਸਾਡੇ ਥੋੜ੍ਹੇ ਜਿਹੇ ਵਾਲ ਚਿੱਟੇ ਹੁੰਦੇ ਤੇ ਅਸੀਂ ਬਹੁਤ ਏਦਾਂ ਕਰਦੇ ਕਿ ਅਸੀਂ ਹੱਥਾਂ ਵਾਲੀ ਮਹਿੰਦੀ ਲਗਾਉਣ ਲੱਗ ਪੈਂਦੇ ਆ। ਸਾਡੀ ਇੱਕ ਮਨ ਦੇ ਵਿੱਚ ਆਪਣੇ ਇੱਕ ਗੱਲ ਬਣੀ ਹੋਈ ਆ ਕਿ ਜਿਹੜੀ ਲਾਲ ਮਹਿੰਦੀ ਆ, ਉਹ ਸਾਡੇ ਵਾਲਾਂ ਨੂੰ ਕੋਈ ਵੀ ਸਾਈਡ ਇਫੈਕਟ ਨਹੀਂ ਦਿੰਦੀ ਆ। ਤੁਸੀਂ ਆਪ ਸੋਚ ਕੇ ਵੇਖੋ ਕਿ ਜਿੰਨੀ ਦੁਨੀਆ ਦੇ ਵਿੱਚ ਮਹਿੰਦੀ ਲੱਗਣ ਡਈ ਆ, ਕੀ ਓਨੇ ਮਹਿੰਦੀ ਦੇ ਰੁੱਖ ਹੈਗੇ ਆ? ਨਹੀਂ, ਬਿਲਕੁਲ ਨਹੀਂ ਗੇ ਰੁੱਖ। ਮਹਿੰਦੀ ਦਾ ਜਿਹੜਾ ਰੁੱਖ ਆ, ਉਹ ਤੇ ਲੋਕੀ ਘਰ ਵਿੱਚ ਲਗਾਉਣਾ ਪਸੰਦ ਨਹੀਂ ਕਰਦੇ ਕਿ ਉਹਨੂੰ ਅਪਸ਼ਗਨ ਮੰਨਦੇ ਆ। ਕੋਈ ਵੀ ਆਪਣੇ ਘਰ ਵਿੱਚ ਨਹੀਂ ਉਹਨੂੰ ਲਾਉਣਾ ਚਾਹੁੰਦਾ। ਤੇ ਫਿਰ ਅਸੀਂ ਜਿੰਨੀ ਮਹਿੰਦੀ ਇਸਤੇਮਾਲ ਕਰਨ ਡਏ ਆ, ਤੇ ਉਹ ਆਉਣ ਕਿੱਥੋਂ ਡਈ ਆ?
ਕੋਈ ਮਹਿੰਦੀ ਨਹੀਂ ਹੁੰਦੀ ਆ। ਅਸਲ ਦੇ ਵਿੱਚ ਅੱਜ ਕੱਲ੍ਹ ਕੈਮੀਕਲ ਪਾ ਪਾ ਕੇ ਸਭ ਰੰਗ ਬਣਾਏ ਹੁੰਦੇ ਆ। ਲਾਲ ਮਹਿੰਦੀ ਵੀ ਵਾਲਾਂ ਨੂੰ ਓਨਾ ਹੀ ਨੁਕਸਾਨ ਕਰਦੀ ਆ ਜਿੰਨੀ ਕਾਲੀ ਮਹਿੰਦੀ ਕਰਦੀ ਆ, ਠੀਕ ਆ। ਦੂਸਰੀ ਗੱਲ, ਬਹੁਤ ਜਗ੍ਹਾ ਆਪਾਂ ਵੇਖਿਆ ਵਾ ਕਿ ਆਹ ਚੀਜ਼ ਬਣਾ ਲਓ, ਇਦਾਂ ਤੁਹਾਡੇ ਵਾਲ ਜਿਹੜੇ ਆ ਜੜ੍ਹ ਤੋਂ ਕਾਲੇ ਹੋ ਜੂਗੇ, ਇਹ ਹੋ ਜੂਗਾ। ਇਦਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਨੈਚੁਰਲ ਜਿਹੜੀਆਂ ਚੀਜ਼ਾਂ ਵਾ, ਉਹਨਾਂ ਨੂੰ ਵਰਤੋ, ਤੁਹਾਡੇ ਵਾਲ ਜੇ ਚਿੱਟੇ ਹੋਣ ਦੇ ਆ ਛੋਟੀ ਉਮਰ ਦੇ ਵਿੱਚ ਤੇ ਉਹ ਬਿਲਕੁਲ ਰੁਕ ਜਾਣਗੇ। ਛੋਟੀ ਉਮਰ ਵੀ ਕੀ, ਜੇ ਆਪਣੀਆਂ ਕੋਈ ਭੈਣਾਂ ਵੀਰ 30-35 ਸਾਲ ਦੀ ਉਮਰ ਵਿੱਚ ਵੀ ਇਹਨਾਂ ਨੂੰ ਵਰਤੂਗਾ ਤੇ ਬਿਲਕੁਲ ਉਹਨਾਂ ਦੇ ਵਾਲ ਜਿਹੜੇ ਸਹੀ ਰਹੂਗੇ। ਸਭ ਤੋਂ ਪਹਿਲਾਂ ਤੇ ਆਪਾਂ ਕੀ ਕਰਨਾ ਵਾ, ਸੁੱਕੇ ਆਂਵਲੇ ਲੈ ਲੈਣੇ ਆ, ਸ਼ਿਕਾਕਾਈ ਲੈ ਲੈਣਾ ਵਾ, ਰੀਠੇ ਲੈ ਲੈਣੇ ਆ। ਜ਼ਿਆਦਾ ਨਾ ਲਓ, ਪਹਿਲਾਂ ਤੁਸੀਂ ਥੋੜ੍ਹੇ ਥੋੜ੍ਹੇ ਲੈ ਲਓ, 50-50 ਗ੍ਰਾਮ ਲੈ ਲਓ, 100-100 ਗ੍ਰਾਮ ਲੈ ਲਓ ਤੇ ਕਾਲੀ ਇੱਕ ਕੜਾਹੀ ਲੈ ਲਓ, ਉਹਨਾਂ ਨੂੰ ਭੇਂ ਕੇ ਆਪਣੇ ਘਰ ਦੇ ਵਿੱਚ ਰੱਖ ਛੱਡੋ। ਜਦੋਂ ਤੁਸੀਂ ਸਿਰ ਨਹਾਉਣਾ ਵਾ ਤੇ ਤੁਸੀਂ ਉਹਨਾਂ ਦੇ ਨਾਲ ਨਹਾਓ, ਨਾ ਕਿ ਤੁਸੀਂ ਸ਼ੈਂਪੂ ਦੇ ਨਾਲ ਸਿਰ ਨਹਾਓ। ਸ਼ੈਂਪੂਆਂ ਦੇ ਵਿੱਚ ਬਹੁਤ ਕੈਮੀਕਲ ਹੁੰਦੇ, ਇਸ ਕਰਕੇ ਸਾਡੇ ਵਾਲ ਬਹੁਤ ਛੇਤੀ ਚਿੱਟੇ ਤੇ ਅਜੀਬ ਜਿਹੇ ਹੋ ਜਾਂਦੇ ਆ ਤੇ ਝੜਦੇ ਵੀ ਆ। ਉਹਨਾਂ ਨੂੰ ਭੇਂ ਕੇ ਰੱਖ ਛੱਡੋ, ਉਬਾਲਣਾ ਨਹੀਂ ਆ ਉਹਨਾਂ ਨੂੰ, ਖਾਲੀ ਭੇਂ ਦੇਣਾ ਵਾ ਉਹਨਾਂ ਨੂੰ। ਜਿਸ ਤਰ੍ਹਾਂ ਇੱਕ ਜਣੇ ਨੇ ਨਹਾ ਲਿਆ, ਫਿਰ ਥੋੜ੍ਹਾ ਜਿਹਾ ਵਿੱਚ ਹੋਰ ਪਾਣੀ ਪਾ ਤਾ, ਅਗਲੇ ਦਿਨ ਦੂਜੇ ਜਣੇ ਨੇ ਨਹਾ ਲਿਆ ਵਾ, ਰਾਤ ਭਰ ਭਿੱਜੇ ਰਹੇ ਆ, ਸਵੇਰੇ ਉਹਨਾਂ ਨੂੰ ਹੱਥ ਦੇ ਨਾਲ ਮਸਲ ਲਓ। ਮਸਲਣ ਤੋਂ ਬਾਅਦ ਤੇਲ ਤੇ ਅਸੀਂ ਅੱਜ ਕੱਲ੍ਹ ਆਪਾਂ ਤੇਲ ਤੇ ਸਿਰ ਦੇ ਵਿੱਚ ਲਾਉਂਦੇ ਹੀ ਨਹੀਂ ਆ। ਪਹਿਲਾਂ ਹੁੰਦਾ ਸੀ ਕਿ ਤੇਲ ਅਸੀਂ ਬਹੁਤ ਲਾਉਂਦੇ ਸੀ ਤੇ ਸਾਨੂੰ ਸ਼ੈਂਪੂ ਲਾਉਣ ਦੀ ਲੋੜ ਹੁੰਦੀ ਕਿ ਸਾਡੇ ਵਾਲ ਜਿਹੜੇ ਆ ਫਣਫਣੇ ਹੋ ਜਾਣ। ਤੇ ਹੁਣ ਅਸੀਂ ਤੇਲ ਹੀ ਨਹੀਂ ਲਾਉਂਦੇ ਆ, ਵਾਲ ਤੇ ਸਾਡੇ ਸੁੱਕੇ ਡਰਾਈ ਰਹਿੰਦੇ ਆ। ਉਹਨਾਂ ਨੇ ਤੇ ਇੱਕਦਮ ਥੋੜ੍ਹਾ ਜਿਹਾ ਆਪਾਂ ਉਹ ਸ਼ੈਂਪੂ ਦਾ ਇਸਤੇਮਾਲ ਕਰਾਂਗੇ ਜਿਹੜਾ ਆਪਾਂ ਘਰੇ ਬਣਾਇਆ ਵਾ। ਉਹ ਸ਼ੈਂਪੂ ਨਹੀਂ ਆ, ਕੜਾਹੀ ਦੇ ਵਿੱਚ ਤੁਸੀਂ ਬਸ ਖਾਲੀ ਕੁਛ ਉਬਾਲਣਾ ਨਹੀਂ ਆ, ਭੇਂ ਛੱਡਣੀਆਂ ਚੀਜ਼ਾਂ। ਜਦੋਂ ਤੁਸੀਂ ਨਹਾਉਣ ਲੱਗਣਾ ਵਾ ਤੇ ਉਦੋਂ ਤੁਸੀਂ ਉਹਨਾਂ ਨੂੰ ਹਲਕਾ ਜਿਹਾ ਹੱਥ ਨਾਲ ਮਸਲ ਕੇ ਤੇ ਆਪਣੇ ਵਾਲਾਂ ਨੂੰ ਲਾ ਕੇ ਵਾਲ ਜਿਹੜੇ ਆ ਧੋ ਲਓ। ਤੀਸਰੀ ਗੱਲ ਆ ਕਿ ਵਾਲਾਂ ਨੂੰ ਜਿਹੜਾ ਵਾ ਤੇਲ ਦੇ ਨਾਲ ਮਸਾਜ ਜ਼ਰੂਰ ਕਰਿਆ ਕਰੋ, ਕਿਉਂਕਿ ਅਸੀਂ ਅੱਜ ਕੱਲ੍ਹ ਵਾਲਾਂ ਨੂੰ ਨਾ ਤੇਲ ਦੇ ਨਾਲ ਮਸਾਜ ਨਹੀਂ ਕਰਦੇ। ਪਹਿਲਾਂ ਦੇ ਜਿਹੜੇ ਬੀਬੀਆਂ ਸੀ ਨਾ, ਉਹ ਤੇਲ ਦੇ ਨਾਲ ਬੱਚਿਆਂ ਨੂੰ ਨਾ ਚੋਪੜੀ ਰੱਖਦੀਆਂ ਸੀ। ਹੁਣ ਦੇ ਨਾ ਤੇ ਬੱਚੇ ਸੁਣਦੇ ਆ ਤੇ ਨਾ ਬੀਬੀਆਂ ਦਾ ਇੰਨਾ ਧਿਆਨ ਹੁੰਦਾ ਵਾ। ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਤੇਲ ਆ ਉਹ ਬਰਾਬਰ ਨਹੀਂ ਲਾਉਂਦੇ ਆ। ਸਾਨੂੰ ਜੇ ਜ਼ਿਆਦਾ ਨਹੀਂ ਤੇ ਹਫ਼ਤੇ ਬਾਅਦ ਬੱਚੇ ਦਾ ਜਦੋਂ ਅਸੀਂ ਸਿਰ ਨਵ੍ਹਾਉਂਦੇ ਹਾਂ, ਉਹਨੂੰ ਚੰਗੀ ਤਰ੍ਹਾਂ, ਜਦੋਂ ਤੱਕ ਬੱਚਾ ਸਾਡੇ ਹੱਥ ਵਿੱਚ ਵਾ, ਕਮ ਸੇ ਕਮ ਉਦੋਂ ਤੱਕ ਤੇ ਅਸੀਂ ਬੱਚੇ ਨੂੰ ਆਪਣੇ ਹੱਥ ਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਤੇਲ ਦੀ ਮਸਾਜ ਕਰੋ। ਨਾਲੇ ਤੇ ਜਿਹੜੇ ਸਿਰ ਦੇ ਵਾਲ ਦੇ ਜਿਹੜੇ ਛੇਦੇ ਹੁੰਦੇ ਨਾ, ਉਹ ਖੁੱਲ੍ਹ ਜਾਂਦੇ ਆ, ਉਹ ਖੁੱਲ੍ਹਣ ਦੇ ਨਾਲ ਨਵੇਂ ਵਾਲ ਉੱਗਦੇ ਆ। ਤੇ ਨਾਲੇ ਦੇਖੋ, ਜੇ ਆਪਾਂ ਰੋਟੀ ਨਹੀਂ ਖਾਵਾਂਗੇ ਤੇ ਆਪਾਂ ਸਹੀ ਕਿੱਦਾਂ ਰਵਾਂਗੇ? ਵਾਲਾਂ ਦੀ ਵੀ ਜਿਹੜੀ ਖੁਰਾਕ ਆ ਉਹ ਤੇਲ ਵਾ, ਠੀਕ ਆ। ਪਹਿਲਾਂ ਦੀਆਂ ਬੀਬੀਆਂ ਤੇ ਘਿਓ ਲਾਉਂਦੀਆਂ ਸੀ, ਪਰ ਅੱਜ ਕੱਲ੍ਹ ਕੋਈ ਘਿਓ ਲਾਉਂਦਾ ਨਹੀਂ ਆ। ਇਹਦਾ ਵੀ ਬਹੁਤ ਚੰਗਾ ਜਿਹੜਾ ਵਾ ਅਸਰ ਹੁੰਦਾ ਵਾ ਵਾਲਾਂ ਤੇ। ਆਪਾਂ ਜਦੋਂ ਦੇ ਕੈਮੀਕਲ ਵਾਲੇ ਤੇਲ, ਸ਼ੈਂਪੂ ਲਾਉਣ ਲੱਗੇ, ਉਦੋਂ ਦੇ ਸਾਡੇ ਜਿਹੜੇ ਵਾਲ ਆ ਜ਼ਿਆਦਾ ਚਿੱਟੇ ਹੋਣ ਲੱਗੇ। ਪਹਿਲਾਂ ਲੋਕਾਂ ਦੇ ਵਾਲ ਜਿਹੜੇ ਸੀ ਉਮਰ ਦੇ ਨਾਲ ਹੀ ਚਿੱਟੇ ਹੁੰਦੇ ਸੀ।
ਕਿਸੇ ਭੈਣ ਭਰਾ ਨੇ, ਕਈ ਭੈਣ ਭਰਾ ਕਰਦੇ ਆ, ਕਮੈਂਟ ਕੀਤਾ ਕਿ ਤੁਹਾਡੇ ਵਾਲ ਚਿੱਟੇ ਆ ਤੇ ਤੁਸੀਂ ਇਹਨਾਂ ਨੂੰ ਡਾਈ ਕਰ ਲਓ। ਨਹੀਂ ਜੀ, ਮੈਨੂੰ ਡਾਈ ਦੀ ਬਿਲਕੁਲ ਜ਼ਰੂਰਤ ਨਹੀਂ ਆ। ਮੇਰੇ ਜਿਹੜੇ ਵਾਲ ਆ ਨੈਚੁਰਲੀ ਚਿੱਟੇ ਆ ਔਰ ਮੈਨੂੰ ਆਪਣੇ ਵਾਲਾਂ ਤੇ ਬਿਲਕੁਲ ਕੋਈ ਅਫਸੋਸ ਨਹੀਂ ਕਿ ਮੇਰੇ ਵਾਲ ਚਿੱਟੇ ਆ। ਸਗੋਂ ਕਿ ਮੇਰੇ ਚਿੱਟੇ ਵਾਲ ਵੇਖ ਕੇ ਬਹੁਤ ਭੈਣ ਭਰਾਵਾਂ ਨੇ ਜਿਹੜੇ ਵਾਲ ਆ ਉਹ ਡਾਈ ਕਰਨੇ ਛੱਡਤੇ ਆ। ਆਪਣੇ ਟਾਈਮ ਤੇ ਮੈਂ ਵੀ ਕਿਸੇ ਟਾਈਮ ਮਹਿੰਦੀ ਦਾ ਇਸਤੇਮਾਲ ਕੀਤਾ ਸੀ, ਪਰ ਮੈਨੂੰ ਉਹਦਾ ਕੁਝ ਖਾਸ ਚੰਗਾ ਰਿਜ਼ਲਟ ਨਹੀਂ ਲੱਗਾ। ਇਸ ਕਰਕੇ ਮੈਂ ਜਿਵੇਂ ਆ ਉਵੇਂ ਠੀਕ ਆ, ਕਿਉਂਕਿ ਇਹਦੇ ਨਾਲ ਕੀ ਆ, ਸਾਨੂੰ ਬਿਲਕੁਲ ਇਹ ਨਹੀਂ ਹੁੰਦਾ ਕਿ ਅਸੀਂ ਪਾਰਟੀ ਕਿਤੇ ਜਾਣਾ ਵਾ, ਕਿਸੇ ਪ੍ਰੋਗਰਾਮ 'ਚ ਜਾਣਾ ਤੇ ਪਹਿਲਾਂ ਅਸੀਂ ਆਪਣੇ ਵਾਲਾਂ ਨੂੰ ਕਲਰ ਕਰੀਏ। ਨਹੀਂ ਜੀ, ਅਸੀਂ ਜਾਵਾਂਗੇ ਇੱਕਦਮ ਜਿੱਦਾਂ ਦੇ ਹੈਗੇ ਅਸੀਂ ਉਦਾਂ ਦੇ ਘਰੋਂ ਤੁਰ ਪੈਂਦੇ ਆ। ਮੈਂ ਬਹੁਤ ਜਣਿਆਂ ਦੇ ਵੇਖਦੀ ਆ ਕਿ ਵਾਲ ਤੇ ਉਹ ਕਲਰ ਕਰ ਲੈਂਦੇ ਆ, ਪਰ ਉਹਨਾਂ ਦੀਆਂ ਜਿਹੜੀਆਂ ਜੜ੍ਹਾਂ, ਉਹਨਾਂ ਤੋਂ ਪਤਾ ਲੱਗਦਾ ਕਿ ਇਹਨਾਂ ਦੇ ਵਾਲ ਚਿੱਟੇ ਆ। ਜਿਹੜੇ ਨੈਚੁਰਲ ਵਾਲ ਹੁੰਦੇ ਤੁਹਾਡੇ, ਕਲਰ ਕੀਤੇ ਤੋਂ ਬਿਨਾਂ ਜਿਹੜੇ ਨੈਚੁਰਲ ਵਾਲ, ਉਹਨਾਂ ਦੀ ਲੁੱਕ ਤੇ ਕਲਰ ਕੀਤੇ ਵਾਲਾਂ ਦੀ ਲੁੱਕ ਜਿਹੜੀ ਅਲੱਗ ਹੁੰਦੀ ਆ। ਅੱਜ ਕੱਲ੍ਹ ਸਾਡੀਆਂ ਬੱਚੀਆਂ ਭੈਣਾਂ ਪਾਰਲਰ 'ਚ ਜਾ ਕੇ ਵਾਲਾਂ ਨੂੰ ਤਰ੍ਹਾਂ ਤਰ੍ਹਾਂ ਦੇ ਕਲਰ ਲਗਵਾਉਂਦੀਆਂ ਵਾ ਤੇ ਉਹ ਜਿਹੜੇ ਕਲਰ ਆ ਉਹੀ ਸਾਡੇ ਵਾਲਾਂ ਨੂੰ ਖਰਾਬ ਕਰਦੇ ਆ। ਕਦੀ ਕਦੀ ਤੇ ਅਸੀਂ ਭੈਣਾਂ ਆਪਣੇ ਆਦਮੀਆਂ ਨੂੰ ਵੀ ਕਹਿ ਦਿੰਦੇ ਆ ਕਿ ਤੁਹਾਡੀ ਦਾੜ੍ਹੀ 'ਚ ਵਾਲ ਚਿੱਟੇ ਆ ਤੇ ਤੁਸੀਂ ਡਾਈ ਲਾਉਣੀ ਸ਼ੁਰੂ ਕਰ ਦਿਓ। ਦੇਖੋ, ਇੱਕ ਚੀਜ਼ ਹਮੇਸ਼ਾ ਧਿਆਨ 'ਚ ਰੱਖਿਓ, ਜੇ ਤੁਹਾਡੇ ਸਿਰ ਦੇ ਵਿੱਚ ਜਾਂ ਦਾੜ੍ਹੀ ਦੇ ਵਿੱਚ 100 ਵਾਲ ਵੀ ਚਿੱਟਾ ਵਾ ਤੇ ਤੁਸੀਂ ਕਲਰ ਨਹੀਂ ਕਰਨ ਦੇ, ਤੇ ਅਗਲੇ 10-15 ਸਾਲ ਲੱਗੂਗੇ ਤੁਹਾਡੇ ਪੂਰੇ ਵਾਲ ਚਿੱਟੇ ਹੋਣ ਨੂੰ। ਤੇ ਜੇ ਤੁਸੀਂ ਤੁਹਾਡੀ ਦਾੜ੍ਹੀ ਦੇ ਵਿੱਚ ਜਾਂ ਸਿਰ ਦੇ ਵਿੱਚ ਵਾਲ ਜਿਹੜੇ ਆ 100 ਚਿੱਟਾ ਵਾ ਤੇ ਤੁਸੀਂ ਕਲਰ ਲਗਾਉਣ ਲੱਗੇ ਜੇ, ਤੇ ਤਾਂ ਅਗਲੇ 6 ਮਹੀਨਿਆਂ ਦੇ ਵਿੱਚ ਤੁਹਾਡੇ ਜਿੰਨੇ ਵੀ ਸਿਰ 'ਚ ਜਾਂ ਦਾੜ੍ਹੀ 'ਚ ਵਾਲ ਆ ਉਹ ਸਾਰੇ ਚਿੱਟੇ ਹੋ ਜਾਣੇ ਆ। ਇੰਨਾ ਕੁ ਕੈਮੀਕਲ ਦਾ ਅਸਰ ਪੈਂਦਾ ਵਾ, ਠੀਕ ਆ। ਤੇ ਨਾਲੇ ਉਹਦਾ ਸਭ ਤੋਂ ਜ਼ਿਆਦਾ ਜਿਹੜਾ ਅਸਰ ਆ ਉਹ ਸਾਡੇ ਆਈਬ੍ਰੋ ਤੇ ਵੀ ਪੈਂਦਾ ਵਾ। ਆਈਬ੍ਰੋ ਵੀ ਸਾਡੇ ਵਾਈਟ ਹੋਣ ਲੱਗਦੇ, ਕਿਉਂਕਿ ਸਾਡੀ ਸਕਿਨ ਤੇ ਕਲਰ ਦਾ ਬਹੁਤ ਅਸਰ ਹੁੰਦਾ ਵਾ। ਇਸੇ ਲਈ ਸਾਡੇ ਜਿਹੜੇ ਆਈਬ੍ਰੋ ਵਾ ਉਹ ਵੀ ਜਲਦੀ ਨਾਲ ਫਿਰ ਵਾਈਟ ਹੋਣ ਲੱਗਦੇ ਆ। ਇਸ ਕਰਕੇ ਸਾਨੂੰ ਕਲਰ ਵਾਲੇ ਸ਼ੈਂਪੂ, ਤੇਲ ਤੋਂ ਬਚਣਾ ਚਾਹੀਦਾ ਵਾ। ਨੈਚੁਰਲ ਤਰੀਕੇ ਦੇ ਨਾਲ ਆਪਣੇ ਵਾਲਾਂ ਨੂੰ ਜਿਹੜਾ ਵਾ ਧੋਣਾ ਚਾਹੀਦਾ ਵਾ। ਜੇ ਆਪਾਂ ਨੈਚੁਰਲ ਤਰੀਕੇ ਨਾਲ ਇਹਨਾਂ ਦੀ ਦੇਖਭਾਲ ਕਰਾਂਗੇ ਤੇ ਸਾਡੇ ਵਾਲ ਵਾਈਟ ਹੋਣ ਤੋਂ ਬਚ ਸਕਦੇ ਆ, ਵਾਲ ਛੇਤੀ ਚਿੱਟੇ ਨਹੀਂ ਹੋਊਗੇ। ਇਹ ਤੁਸੀਂ ਜਦੋਂ ਸਾਡੇ ਪੂਰੇ ਵਾਲ ਚਿੱਟੇ ਹੋ ਗਏ, ਉਦੋਂ ਆਪਾਂ ਇਹਨਾਂ ਦਾ ਕੁਝ ਨਹੀਂ ਕਰ ਸਕਦੇ ਆ, ਪਰ ਜੇ ਸਾਡੇ ਵਾਲ ਹਜੇ ਨਵੇਂ-ਨਵੇਂ ਚਿੱਟੇ ਹੋਣ ਦੇ ਆ, ਥੋੜ੍ਹੇ ਜਿਹੇ ਚਿੱਟੇ ਹੋਏ ਆ, ਤੇ ਆਪਾਂ ਇਹਨਾਂ ਨੂੰ ਬਚਾ ਸਕਦੇ ਆ। ਬਾਕੀ ਆਪਣੀ ਅੱਜ ਦੀ ਜਿਹੜੀ ਵੀਡੀਓ ਸੀ, ਉਹ ਸੀ ਨਿੱਕੀ ਉਮਰ ਵਿੱਚ ਵਾਲਾਂ ਨੂੰ ਚਿੱਟੇ ਹੋਣ ਤੋਂ ਕਿਵੇਂ ਬਚਾਇਆ ਜਾ ਸਕਦਾ। ਵੀਡੀਓ ਚੰਗੀ ਲੱਗੇ, ਲਾਈਕ ਜ਼ਰੂਰ ਕਰਿਓ। ਵੀਡੀਓ ਵਿੱਚ ਕੋਈ ਕਮੀ ਪੇਸ਼ੀ ਹੋਵੇ, ਕਮੈਂਟ ਕਰਕੇ ਦੱਸਿਓ। ਵੀਡੀਓ ਚੰਗੀ ਲੱਗਣ ਤੇ ਹੋਰ ਭੈਣ ਭਰਾਵਾਂ ਨੂੰ ਸ਼ੇਅਰ ਕਰਿਓ। ਜੇ ਸਾਡੇ ਚੈਨਲ ਨੂੰ ਹਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਜੀ ਦਬਾ ਦਿਆ ਕਰੋ, ਤੁਹਾਨੂੰ ਸਾਡੀ ਆਉਣ ਵਾਲੀ ਹਰ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਮਿਲ ਜੇ। ਧੰਨਵਾਦ, ਸਤਿ ਸ੍ਰੀ ਅਕਾਲ।